ਅੱਜ ਆਪਾਂ ਜਿਹੜਾ ਡਿਬਰੂਗੜ੍ਹ ਦੇ ਵਿੱਚ ਬੈਠਾ ਹੈ ਮੂਤਪਾਲ, ਜਾਣੀ ਕਿ ਖਡੂਰ ਸਾਹਿਬ ਦਾ ਐਮਪੀ ਅੰਮ੍ਰਿਤਪਾਲ, ਜਿਹੜਾ ਖਾਲਿਸਤਾਨ ਦੀ ਗੱਲ ਕਰਦਾ ਸੀ, ਨਸ਼ੇ ਛਡਾਉਣ ਦੀ ਗੱਲ ਕਰਦਾ ਸੀ, ਅੰਮ੍ਰਿਤ ਛਕਾਉਣ ਦੀ ਗੱਲ ਕਰਦਾ ਸੀ, ਜਿਹੜਾ ਕਹਿੰਦਾ ਸੀ ਪੰਜਾਬ ਨੂੰ ਆਜ਼ਾਦ ਕਰਾਉਣਾ, ਖਾਲਿਸਤਾਨ ਬਣਾਉਣਾ। ਪਹਿਲਾਂ ਉਹਦੀ ਇੱਕ ਛੋਟੀ ਜਿਹੀ ਵੀਡੀਓ ਸੁਣ ਲਓ ਤੇ ਬਾਅਦ ਵਿੱਚ ਆਪਾਂ ਇਹ ਤੇ ਗੱਲਬਾਤ ਕਰਨੀ ਹੈ।
ਗ੍ਰਹਿ ਮੰਤਰੀ ਬਿਆਨ ਦਿੰਦਾ, ਖਾਲਿਸਤਾਨ ਨੂੰ ਕੁਚਲ ਦਿਆਂਗੇ। ਅਸੀਂ ਉਹਨੂੰ ਅੱਗੇ ਇਹ ਗੱਲ ਕਹਿੰਦੇ ਹਾਂ, ਸਿਰ ਲੱਥਿਆ ਜਾਣਾ ਕੁਚਲਿਆ ਜਾਣਾ ਨਹੀਂ ਹੁੰਦਾ। ਤੂੰ ਸਿਰ ਲਾਹ ਸਕਦਾ ਤੇ ਕੋਲ ਲਾਂਗੋ ਲਸ਼ਕਰ ਹੈ। ਜੇ ਕਿਸੇ ਦੀ ਜ਼ਰੂਰਤ ਹੈ ਤੇ ਸਾਡੇ ਕੋਲ ਈਨ ਮਾਲਕ ਬਣਾ ਕੇ ਵਿਖਾਓ। ਜੇ ਕਿਸੇ ਦੀ ਜ਼ਰੂਰਤ ਹੈ, ਸਾਨੂੰ ਸਾਡੇ ਪਾਤਸ਼ਾਹੀ ਦਾਅਵੇ ਤੋਂ ਭੜਕਾ ਕੇ ਦਿਖਾ ਦਿਓ। ਜਿੱਦਣ ਅਸੀਂ ਭਟਕ ਗਏ, ਅਸੀਂ ਨੀਵੇਂ ਥਾਂ ਬੈਠਾਂਗੇ ਤੇ ਸਾਡਾ ਪੰਥ ਸਾਡੇ ਨਾਲ ਜੁੱਤੀਆਂ ਮਾਰ ਕੇ ਕੱਢ ਦੇਸ਼।
ਤੁਸੀਂ ਹੁਣ ਸੁਣ ਲਈ ਹੋਣੀ ਹੈ ਵੀਡੀਓ ਇਹ। ਇਹ ਅੰਮ੍ਰਿਤਪਾਲ ਐਮਪੀ, ਵੈਸੇ ਮੈਂ ਤਾਂ ਮੂਤਪਾਲ ਹੀ ਕਹਿਣਾ, ਇਹ ਉਹਦੀ ਵੀਡੀਓ ਹੈ। ਭਾਰਤ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੀ ਗੱਲ ਕਰਦਾ ਹੈ, ਕਹਿੰਦਾ ਅਮਿਤ ਸ਼ਾਹ ਸਾਨੂੰ ਸਾਡੇ ਪਾਤਸ਼ਾਹੀ ਦਾਅਵੇ ਤੋਂ ਭੜਕਾ ਨਹੀਂ ਸਕਦਾ, ਸਾਡਾ ਸਿਰ ਨਹੀਂ ਲਾਹ ਸਕਦਾ, ਸਾਨੂੰ ਨੀਵੇਂ ਥਾਂ ਨਹੀਂ ਬਹਾ ਸਕਦਾ, ਅਸੀਂ ਮੁੱਕਰਾਂਗੇ ਨਹੀਂ, ਅਸੀਂ ਤੁਹਾਡੀ ਈਨ ਨਹੀਂ ਮੰਨਾਂਗੇ। ਇਹ ਅੰਮ੍ਰਿਤਪਾਲ ਦੀ ਵੀਡੀਓ ਹੈ। ਜਦੋਂ ਗਲ ਦੇ ਵਿੱਚ ਭਿੰਡਰਾਂ ਵਾਲੇ ਵਾਂਗੂ ਪਟਾ ਪਾਉਂਦਾ ਸੀ, ਰੌਂਦਾਂ ਵਾਲਾ ਤੀਰ ਫੜਦਾ ਸੀ, ਉਦਾਂ ਹੀ ਟੇਢੀ ਜਿਹੀ ਅੱਖ ਕਰਕੇ ਦੇਖਦਾ ਸੀ ਲੋਕਾਂ ਵੱਲ, ਪੂਰੀ ਭਿੰਡਰਾਂ ਵਾਲੇ ਦੀ ਕਾਪੀ ਕਰਦਾ ਸੀ। ਇਹ ਉਦੋਂ ਦੀ ਵੀਡੀਓ ਹੈ। ਇਹ ਵੀਡੀਓ ਘੱਟੋ ਘੱਟ ਮੈਨੂੰ 70-75 ਲੋਕਾਂ ਨੇ ਭੇਜੀ ਹੈ। ਹਾਲਾਂਕਿ ਮੇਰੇ ਕੋਲ ਪਹਿਲਾਂ ਵੀ ਇਹ ਵੀਡੀਓ ਪਈ ਸੀ, ਪਰ ਉਹ ਵੀਡੀਓ ਭੇਜਣ ਵਾਲੇ ਜਿਹੜੇ ਲੋਕ ਨੇ ਉਹ ਵੱਖਰੀ ਵੱਖਰੀ ਰਾਏ ਮੈਨੂੰ ਲਿਖ ਕੇ ਭੇਜਦੇ ਆ। ਹੁਣ ਜੇ ਕੋਈ ਮੈਨੂੰ ਇਹ ਵੀਡੀਓ ਭੇਜਦਾ ਹੈ ਤਾਂ ਇਹਦਾ ਮਤਲਬ ਹੈ ਕਿ ਮੇਰੀ ਕੀ ਰਾਏ, ਮੈਂ ਕੀ ਕਹਿਣਾ ਚਾਹੁੰਦਾ। ਮੈਨੂੰ ਵੀਡੀਓ ਭੇਜਣ ਤੋਂ ਮਤਲਬ ਇਹ ਹੁੰਦਾ ਹੈ। ਸੁਣੋ ਧਿਆਨ ਦੇ ਨਾਲ, ਇਹ ਉਹੀ ਅੰਮ੍ਰਿਤਪਾਲ ਹੈ ਜਿਹਨੇ ਪੰਜਾਬ ਦੇ ਲੋਕਾਂ ਨੂੰ ਝਾਂਸਾ ਦਿੱਤਾ ਕਿ ਤੁਹਾਡੇ ਬੱਚਿਆਂ ਨੂੰ ਅਸੀਂ ਅੰਮ੍ਰਿਤ ਛਕਾਵਾਂਗੇ। ਇਹ ਕਿਹਾ ਸੀ ਨਾ, ਅਸੀਂ ਪੰਜਾਬ ਵਿੱਚੋਂ ਨਸ਼ਾ ਖਤਮ ਕਰ ਦਿਆਂਗੇ, ਅਸੀਂ ਅੰਮ੍ਰਿਤ ਛਕਾਵਾਂਗੇ, ਸਾਡਾ ਕੋਈ ਪੋਲੀਟੀਕਲ ਯਾਨੀ ਕਿ ਰਾਜਨੀਤਿਕ ਏਜੰਡਾ ਨਹੀਂ ਹੋਊਗਾ, ਸਾਡੇ ਕੋਲੇ ਕੌਮੀ ਏਜੰਡਾ ਹੋਊਗਾ। ਇਹ ਕਹਿ ਕੇ ਪੰਜਾਬ ਦੇ ਲੋਕਾਂ ਨੂੰ, ਨੌਜਵਾਨਾਂ ਨੂੰ ਬੇਵਕੂਫ ਬਣਾਇਆ ਸੀ। ਤੇ ਹੁਣ ਜਿਹੜੀ ਤੁਸੀਂ ਵੀਡੀਓ ਸੁਣੀ ਹੈ, ਅਮਿਤ ਸ਼ਾਹ ਨੂੰ ਕਿੱਦਾਂ ਚੈਲੰਜ ਕਰਦਾ ਹੈ, ਅਸੀਂ ਈਨ ਨਹੀਂ ਮੰਨਾਂਗੇ। ਹੁਣ ਤੁਸੀਂ ਦੱਸੋ ਵੀ ਈਨ ਮੰਨੀ ਹੈ ਕਿ ਨਹੀਂ ਮੰਨੀ, ਨਿਰਣਾ ਤੁਸੀਂ ਕਰਨਾ ਹੈ।
ਇਸ ਬੰਦੇ ਨੇ ਇੰਨਾ ਕੁ ਰੌਲਾ ਪਾਇਆ ਸੀ, ਜਿਨ੍ਹਾਂ ਨੇ ਕਮੈਂਟ ਕੀਤੇ ਨੇ ਜਾਂ ਮੈਨੂੰ ਮੈਸੇਜ ਕੀਤੇ ਨੇ, ਮੈਂ ਉਹਨਾਂ ਦੀ ਗੱਲ ਪਾਸੇ ਕਰਕੇ ਆਪਣੀ ਗੱਲ ਕਰਨ ਦੀ ਕੋਸ਼ਿਸ਼ ਕਰ ਰਿਹਾ। ਇਹਨੇ ਇੰਨਾ ਕੁ ਰੌਲਾ ਪਾਇਆ ਸੀ ਕਿ ਅਸੀਂ ਸੰਵਿਧਾਨ ਨੂੰ ਨਹੀਂ ਮੰਨਦੇ, ਅਸੀਂ ਪੰਜਾਬ ਨੂੰ ਆਜ਼ਾਦ ਕਰਾਉਣਾ ਹੈ, ਖਾਲਿਸਤਾਨ ਦੇ ਨਾਅਰੇ ਲਾਏ ਗਏ ਸੀ। ਤੇ ਉਦੋਂ ਬਾਅਦ ਇਹ ਬੰਦੇ ਨੇ ਇਲੈਕਸ਼ਨ ਵੀ ਲੜ ਲਈ, ਜੇਲ੍ਹ ਵਿੱਚ ਬੈਠੇ ਨੇ। ਸੰਵਿਧਾਨ ਨੂੰ ਜਿਹਨੂੰ ਕਹਿੰਦਾ ਸੀ ਨਹੀਂ ਮੰਨਦੇ, ਉਹਨੂੰ ਮੰਨ ਵੀ ਲਿਆ, ਉਹਦੇ ਅੰਡਰ ਸਹੁੰ ਵੀ ਚੁੱਕ ਲਈ। ਉਸੇ ਸੰਵਿਧਾਨ ਦੇ ਅੰਡਰ ਹੁਣ ਜਿਹੜਾ ਐਮਪੀ ਫੰਡ ਹੈ ਉਹ ਵੀ ਮੰਗਣ ਦੀ ਕੋਸ਼ਿਸ਼ ਕਰ ਰਹੇ ਨੇ, ਤਨਖਾਹਾਂ ਵੀ ਸ਼ਾਇਦ ਲੈ ਰਹੇ ਨੇ। ਇਹ ਉਹ ਬੰਦਾ ਹੈ। ਹੁਣ ਜੇ ਇਹਨੂੰ ਮੈਂ ਮੂਤਪਾਲ ਖੱਚ ਕਤੀੜ ਭੇਡ ਨਾ ਕਵਾਂ, ਹੋਰ ਦੱਸੋ ਕੀ ਕਵਾਂ? ਹਾਲਾਂਕਿ ਮੈਂ ਸੰਵਿਧਾਨ ਨੂੰ ਸਮਰਪਿਤ ਹਾਂ, ਅਸੀਂ 1% ਵੀ ਸੰਵਿਧਾਨ ਤੋਂ ਉਲਟ ਕੁਝ ਨਹੀਂ ਕਰਦੇ, ਜਾਣੀ ਕਿ ਕਾਇਦਾ ਕਾਨੂੰਨ ਜਿਹੜਾ ਭਾਰਤ ਦਾ ਹੈਗਾ ਉਹ ਤੋਂ ਅਸੀਂ ਆਕੀ ਨਹੀਂ ਹੁੰਦੇ, ਉਹਦੇ ਅੰਡਰ ਰਹਿਣਾ ਚਾਹੁੰਦੇ ਹਾਂ। ਪਰ ਕੀ ਇਹਨਾਂ ਲੋਕਾਂ ਨੇ ਜਿਹੜੀ ਮੂਵਮੈਂਟ ਖੜ੍ਹੀ ਕੀਤੀ ਸੀ ਉਹ ਇਸ ਮੁੱਦੇ ਤੇ ਵਿਸ਼ੇ ਤੇ ਕੀਤੀ ਸੀ ਕਿ ਸਾਡਾ ਕੌਮੀ ਏਜੰਡਾ ਹੋ, ਅਸੀਂ ਖਾਲਿਸਤਾਨ ਬਣਾਵਾਂਗੇ, ਅੰਮ੍ਰਿਤ ਛਕਾਵਾਂਗੇ, ਸੰਵਿਧਾਨ ਨੂੰ ਅਸੀਂ ਮੰਨਦੇ ਨਹੀਂ, ਨਸ਼ੇ ਖਤਮ ਕਰਾਂਗੇ, ਇਹ ਗੱਲ ਕਹੀ ਸੀ। ਹੁਣ ਕਈਆਂ ਲੋਕਾਂ ਨੇ ਇਹਦੇ ਭਰਾ ਦੀ ਵੀਡੀਓ ਭੇਜੀ, ਆਡੀਓ ਭੇਜੀ, ਜਿਹਦੇ ਵਿੱਚ ਉਹ ਨਸ਼ਾ ਕਰਨ ਦੀ ਗੱਲ ਕਰਦਾ ਹੈ ਜਾਂ ਉਹ ਨਸ਼ਾ ਕੀਤਾ ਹੋਇਆ ਜਦੋਂ ਫੜਿਆ ਗਿਆ, ਉਹਨੂੰ ਪੋਜ਼ਿਟਿਵ ਪਾਇਆ ਗਿਆ। ਇਹ ਸਾਰਾ ਕੁਝ ਸਾਹਮਣੇ ਆ ਗਿਆ। ਹੁਣ ਜਿਹੜੀ ਇਹ ਵੀਡੀਓ ਤੁਹਾਨੂੰ ਮੈਂ ਸੁਣਾਈ ਹੈ, ਇਸ ਵੀਡੀਓ ਤੋਂ ਇਹ ਬੰਦਾ ਕਿੰਨਾ ਖਰਾ ਉਤਰਿਆ ਇਹ ਤੁਸੀਂ ਦੱਸਿਓ। ਹੁਣ ਮੈਨੂੰ ਪਤਾ ਇਹ ਵੀਡੀਓ ਸੁਣ ਕੇ ਜਿਹੜੀਆਂ ਇਹਦੀਆਂ ਭੇਡਾਂ ਨੇ ਉਹਨਾਂ ਨੇ ਗਾਲਾਂ ਕੱਢਣੀਆਂ ਹੁੰਦੀਆਂ, ਬੂਟਾ ਸਿੰਘ ਬਕਵਾਸ ਕਰਦਾ ਹੈ, ਬੂਟਾ ਸਿੰਘ ਅੰਮ੍ਰਿਤਪਾਲ ਦਾ ਵਿਰੋਧੀ ਹੈ, ਬੂਟਾ ਸਿੰਘ ਸਿੱਖ ਕੌਮ ਦਾ ਵਿਰੋਧੀ ਹੈ, ਇਹੀ ਕਹਿਣਾ ਹੁੰਦਾ ਹੈ। ਇਹ ਕਿਸੇ ਦੇ ਕਹਿਣ ਦੀ ਸਾਨੂੰ ਕੋਈ ਪਰਵਾਹ ਨਹੀਂ। ਇਹ ਦੱਸੋ ਵੀ ਜਿਹੜੀ ਆ ਵੀਡੀਓ ਵਿੱਚ ਇਹ ਕਹਿੰਦਾ ਸਾਡੇ ਕੋਲੋਂ ਪਾਤਸ਼ਾਹੀ ਦਾਅਵਾ, ਪਾਤਸ਼ਾਹੀ ਦਾਅਵੇ ਤੁਹਾਨੂੰ ਕੋਈ ਭੜਕਾ ਨਹੀਂ ਸਕਦਾ, ਹੁਣ ਇਹ ਦੱਸੋ ਇਹ ਸਭ ਕੁਝ ਹੈਗਾ ਇਹਦੇ ਕੋਲ? ਜੇ ਨਹੀਂ ਹੈਗਾ ਤਾਂ ਕੀ ਲੋਕਾਂ ਨੂੰ ਬੇਵਕੂਫ ਬਣਾਇਆ ਕਿ ਨਹੀਂ ਬਣਾਇਆ? ਇਹ ਸੱਚਾਈ ਹੈ ਕਿ ਨਹੀਂ ਹੈ? ਇਹ ਪੂਰੀ ਜਿਹੜੀ ਮੈਂ ਵੀਡੀਓ ਅੱਜ ਪਾਈ ਇਹਨੂੰ ਸੁਣ ਲਿਓ। ਔਰ ਹੁਣ ਇਹਦਾ ਪਾਪਾ ਪੂਛ ਚੱਕੀ ਫਿਰਦਾ ਹੈ, ਉਹਨੂੰ ਸਾਰਾ ਕੁਝ ਪਤਾ ਲੱਗ ਗਿਆ। ਜਦੋਂ ਖਾਲਿਸਤਾਨ ਦੀ ਗੱਲ ਕਰਦੇ ਨੇ ਇਹਦਾ ਪਾਪਾ ਬਿਲਕੁਲ ਉਲਟ ਜਵਾਬ ਦਿੰਦਾ ਹੈ। ਇੱਕ ਇਹਦੇ ਨਾਲ ਉਹ ਸਰਬਜੀਤ ਐਮਪੀ ਜਿਹੜਾ ਫਰੀਦਕੋਟ ਵਾਲਾ ਉਹ ਜੁੜਿਆ ਹੋਇਆ। ਜਾਣੀ ਕਿ ਇਹਨਾਂ ਬੰਦਿਆਂ ਨੇ ਪੰਜਾਬ ਦੇ ਲੋਕਾਂ ਨੂੰ ਇੰਨਾ ਕੁ ਗੁੰਮਰਾਹ ਕਰਤਾ ਤੇ ਲੋਕਾਂ ਦਾ ਵਿਸ਼ਵਾਸ ਉੱਠ ਗਿਆ।
ਹਾਲਾਂਕਿ ਜਿਹੜੀ ਮੈਂ ਗੱਲਬਾਤ ਕਰ ਰਿਹਾ, ਇਹ ਮੈਂ ਐਂਟੀ ਹਾਂ, ਇਹ 'ਚ ਕੋਈ ਸ਼ੱਕ ਨਹੀਂ। ਅਸੀਂ ਇਹਨਾਂ ਕਤੀੜਾਂ ਤੋਂ ਗੰਦ ਨਹੀਂ ਪਾਉਣ ਦਿੰਦੇ। ਇਹ ਕਤੀੜਾਂ ਪੰਜਾਬ ਵਿੱਚ ਗੰਦ ਨਹੀਂ ਪਾ ਸਕਦੀਆਂ ਤੇ ਨਾ ਹੀ ਅਸੀਂ ਪਾਉਣ ਦੇਵਾਂਗੇ, ਨਾ ਅਸੀਂ ਖਾਲਿਸਤਾਨ ਬਣਾਉਣ ਦੇਈਏ, ਨਾ ਸਾਨੂੰ ਖਾਲਿਸਤਾਨ ਦੀ ਲੋੜ ਹੈ। ਮੈਂ ਤਾਂ ਕਹਿੰਦਾ ਜਿਹੜਾ ਬੰਦਾ ਵੀ ਸੰਵਿਧਾਨ ਦੇ ਉਲਟ ਬੋਲਦਾ ਹੈ, ਉਹਦੇ ਛਿੱਤਰ ਫੇਰਿਆ ਜਾਵੇ ਚੰਗੀ ਤਰ੍ਹਾਂ ਫੜ ਕੇ। ਪਰ ਜਿਹੜੀ ਵੀਡੀਓ ਮੈਂ ਸੁਣਾਈ ਹੈ, ਮੈਂ ਨੂੰ ਚੈਲੰਜ ਕਰਦਾ, ਇਸ ਵੀਡੀਓ ਤੇ 1% ਇਹ ਬੰਦਾ ਖਰਾ ਉਤਰਿਆ ਹੋਵੇ ਤਾਂ ਤੁਸੀਂ ਮੈਨੂੰ ਕਹਿ ਦਿਓ। ਜਾਣੀ ਕਿ ਜੁੱਤੀਆਂ 'ਚ ਬੈਠੇ ਨੇ ਇਸ ਵਕਤ, ਪੂਰੇ ਗੁਲਾਮ ਨੇ। ਕੀ ਕਹਿੰਦੇ ਲੋਕਾਂ ਨੂੰ? ਅਸੀਂ ਆਜ਼ਾਦ ਨਹੀਂ ਹੈਗੇ, ਅਸੀਂ ਗੁਲਾਮ ਹਾਂ। ਤੇ ਗੁਲਾਮ ਕਿਸੇ ਨੇ ਬਣਾਇਆ ਨਹੀਂ, ਗੁਲਾਮ ਬਣੇ ਨੇ ਖੁਦ ਇਹ। ਗਲਤ ਕਰਤੂਤਾਂ ਕੀਤੀਆਂ, ਥਾਣੇ ਤੇ ਕਬਜ਼ੇ ਕੀਤੇ, ਕੁੜੀ ਦੇ ਪਿੱਛੇ ਲੱਗ ਕੇ ਉਹ ਸਾਰਾ ਘਟਨਾਕ੍ਰਮ ਹੋਇਆ। ਇਹ ਤਾਂ ਮੈਂ ਅੱਜ ਗੱਲ ਕੀਤੀ ਹੈ।